ਗੱਲ ਬਾਈ ਜੀ, ਇੱਕ ਨਾ ਮੌਸਮ ਨਾ ਥੋੜ੍ਹਾ ਜਿਹਾ ਵੀ ਖਰਾਬ ਆ ਬਾਰਿਸ਼ ਕਰਕੇ, ਤੇ ਨਾ ਮੁਰਗੀਆਂ ਨਾ ਬਿਮਾਰ ਹੋ ਰਹੀਆਂ, ਜਿਵੇਂ ਵੀ ਜ਼ੁਕਾਮ ਲੱਗ ਜਾਂਦਾ ਜਾਂ ਸੁਸਤ ਹੋ ਕੇ ਇੱਕੇ ਜਗ੍ਹਾ 'ਤੇ ਬੈਠੀਆਂ ਰਹਿੰਦੀਆਂ, ਠੀਕ ਆ, ਤੇ ਕੁਛ ਦਾਣਾ ਨਹੀਂ ਖਾਂਦੀਆਂ। ਜਿਵੇਂ ਆਹ ਮੁਰਗਾ ਹੁਣ ਬਾਈ ਜੀ, ਇਹ ਮੁਰਗਾ ਨਾ 2 ਦਿਨ ਹੋ ਗਏ ਸੁਸਤ ਸੀਗਾ, ਬਿਲਕੁਲ ਸੁਸਤ ਸੀਗਾ ਬਿਲਕੁਲ। ਇਹਨੂੰ ਆਪਾਂ ਸ਼ਾਮ ਨੂੰ ਕੱਲ੍ਹ ਤੇ ਹੁਣ ਦਵਾਈ ਦਿੱਤੀ ਆ ਆਪਾਂ, ਅੱਗੇ ਨਾਲੋਂ ਇਹ ਠੀਕ ਹੋ ਗਿਆ, ਦਾਣਾ ਵੀ ਖਾਂਦਾ ਹੁਣ। ਸੁਸਤ ਹੈਗਾ ਥੋੜ੍ਹਾ ਜਿਹਾ, ਪਰ 2 ਦਿਨ ਤੱਕ ਸਹੀ ਹੋ ਜਾਊਗਾ ਇਹ ਬਿਲਕੁਲ, ਠੀਕ ਆ। ਤੇ ਇੱਕ ਇੱਧਰ ਫਿਰਦਾ ਗਾ, ਉਹ ਵੀ ਬਾਈ ਜੀ ਸੁਸਤ ਆ ਥੋੜ੍ਹਾ ਜਿਹਾ, ਉਹ ਬੈਠਾ ਉਹ ਚਿੱਟਾ ਵੱਡਾ ਆਹ ਵਾਲਾ, ਇਹ ਸੁਸਤ ਆ ਅੱਗੇ ਨਾਲੋਂ। ਇਹਨੂੰ ਵੀ ਆਪਾਂ ਦਵਾਈ ਦਿੱਤੀ ਆ ਤੇ ਹੁਣ ਸਹੀ ਭੱਜਾ ਭੁੱਜਾ ਫਿਰਦਾ ਇਹ, ਠੀਕ ਆ। ਤੇ ਜੇ ਬਾਈ ਜੀ ਸੁਸਤ ਹੋ ਜਾਣ ਨਾ, ਦਾਣਾ ਨਾ ਖਾਣ, ਠੀਕ ਆ, ਮੁਰਗੇ ਮੁਰਗੀਆਂ, ਠੀਕ ਆ, ਦਾਣਾ ਨਾ ਖਾਣ, ਇੱਕੇ ਜਗ੍ਹਾ 'ਤੇ ਬੈਠੇ ਰਹਿਣ, ਠੀਕ ਆ, ਮੂੰਹ ਟੱਡ ਕੇ ਸਾਹ ਲੈਣ, ਤੇ ਨਾ ਇੱਕ ਦਵਾਈ ਆਉਂਦੀ ਆ ਬਾਈ ਜੀ, ਪਾਊਡਰ, Lixen ਪਾਊਡਰ ਆਉਂਦਾ, ਠੀਕ ਆ। ਇਹ ਰਿਹਾ ਬਾਈ ਜੀ Lixen ਪਾਊਡਰ, ਠੀਕ ਆ। ਇਹ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਇਹਨਾਂ ਨੂੰ, ਠੀਕ ਆ, ਤੇ ਦੇ ਸਕਦੇ ਆ। ਇਹ 20 ਗ੍ਰਾਮ ਦਾ ਹੁੰਦਾ ਬਾਈ ਜੀ ਪਾਊਡਰ, ਤੇ 2 ਕੁ ਗ੍ਰਾਮ ਮੰਨ ਲਾ ਵੀ ਜੇ 20 ਚਿਕਸ ਆ ਤੇ ਆਪਾਂ ਇਹਨਾਂ ਨੂੰ 5 ਕੁ ਗ੍ਰਾਮ ਦੇ ਸਕਦੇ ਹਾਂ। 5 ਗ੍ਰਾਮ ਪਾਣੀ ਦੇ ਵਿੱਚ ਘੋਲ ਕੇ, ਡਰਿੰਕ ਆਪਣਾ ਹੁੰਦਾ ਜਿਹੜਾ 3 ਕਿਲੋ ਵਾਲਾ ਪਾਣੀ ਵਾਲਾ, 3 ਲੀਟਰ ਵਾਲਾ, ਉਹਦੇ ਵਿੱਚ ਪਾ ਕੇ ਆਪਾਂ 5 ਕੁ ਗ੍ਰਾਮ, ਠੀਕ ਆ, ਤੇ ਇਹਨਾਂ ਨੂੰ ਪਿਆ ਦੇਣੀ ਆ, ਠੀਕ ਆ। ਜਦੋਂ ਪਿਆਉਣੀ ਆ ਬਾਈ ਜੀ, ਪਹਿਲਾਂ ਪਾਣੀ ਚੱਕ ਦਿਓ। ਜਿਵੇਂ ਵੀ ਸੁਬਾਹ ਹੁਣ ਇਹਨਾਂ ਨੂੰ ਆਪਾਂ ਦਾਣਾ ਪਾਇਆ, ਫੀਡ ਫੂਡ ਪਾਈ ਆ, ਤੇ ਪਾਣੀ ਚੱਕ ਦਿਓ ਜੇ, ਤੇ ਦੁਪਹਿਰੇ ਪੂਰੇ ਪਿਆਸੇ ਹੋਣਗੇ ਇਹ, ਤੇ ਦੁਪਹਿਰੇ ਰੱਖੋ ਜੇ, ਪੂਰਾ ਪਾਣੀ ਪੀ ਲੈਣਗੇ ਬਾਈ ਜੀ। ਇਹਨਾਂ ਨੂੰ ਆਪਾਂ 3 ਦਿਨ ਲਗਾਤਾਰ ਪਾਣੀ ਪਿਆਉਣਾ, ਠੀਕ ਆ, Lixen ਪਾਊਡਰ ਵਾਲਾ ਹੀ, ਤੇ ਬਿਲਕੁਲ ਸਹੀ ਹੋ ਜਾਣਗੇ। ਆ ਬਾਈ ਜੀ ਬਿਮਾਰ ਸੀਗੇ, ਆ ਹੁਣ ਬਿਲਕੁਲ ਵੇਖ ਲਓ ਜਮਾਂ ਸਹੀ ਆ। ਇਹ ਦੋ ਚਾਰ ਵਿੱਚ ਹੈਗੇ ਆ ਜਿਹੜੇ ਥੋੜ੍ਹੇ ਜਿਹੇ ਬਿਮਾਰ ਹੈਗੇ ਆ, ਉਹ ਸਹੀ ਹੋ ਜਾਣਗੇ। ਆਪਾਂ 3 ਦਿਨ ਲਗਾਤਾਰ ਪਿਆਈ ਤਾਂ ਆਪਾਂ ਹਜੇ ਡੇਢ ਕੁ ਦਿਨ ਹੀ ਹੋਇਆ ਇਹਨਾਂ ਨੂੰ ਪਿਆਉਣ ਲੱਗਿਆਂ ਨੂੰ, ਆ ਬਿਲਕੁਲ ਸਹੀ ਫਿਰਦੇ ਆ ਸਾਰੇ। ਤੇ ਬਾਈ ਜੀ ਇਹ ਵਾਲਾ ਪਾਊਡਰ ਆ, ਇਹਦੀ ਕੀਮਤ ਹੈਗੀ ਆ 91 ਰੁਪਈਏ ਰੇਟ ਲਿਖਿਆ ਉਂਝ, ਤੇ ਸਹੀ ਦਿਸਦਾ ਨਹੀਂ ਪਿਆ, 91 ਰੁਪਈਏ ਰੇਟ ਲਿਖਿਆ ਇਹਦੇ 'ਤੇ, ਠੀਕ ਆ ਬਾਈ। ਤੇ 85 ਕੁ ਰੁਪਈਏ ਦਾ ਆ ਜਾਂਦਾ ਇਹ, ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆ ਬਾਈ ਜੀ। Lixen ਪਾਊਡਰ ਵੱਜਦਾ ਇਹ, ਤੇ ਕਿਸੇ ਵੀ ਮੈਡੀਕਲ ਪਸ਼ੂਆਂ ਵਾਲੇ ਤੋਂ ਮਿਲ ਜਾਂਦਾ ਇਹ। ਤੇ ਬਾਈ ਜੀ 3 ਦਿਨ ਇਹਨਾਂ ਨੂੰ ਪਾਉਣਾ ਤੇ ਬਿਲਕੁਲ ਸਹੀ ਹੋ ਜਾਣਗੇ। ਤੇ ਜੇ ਕੋਈ ਵੀ ਹੋਰ ਬਿਮਾਰੀ ਆਪਣੇ ਜਾਨਵਰਾਂ ਨੂੰ ਪੈਂਦੀ ਆ ਤਾਂ ਤੁਸੀਂ ਕਮੈਂਟ ਕਰ ਸਕਦੇ ਆ, ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਬਣਾ ਕੇ ਬਾਈ ਜੀ ਉਹ ਬਿਮਾਰੀ ਦਾ ਹੱਲ ਦੱਸਾਂਗੇ, ਠੀਕ ਆ। ਤੇ ਇੱਕ ਨਾ ਬਾਈ ਜੀ ਹਰਾ ਚਾਰਾ ਜ਼ਰੂਰ ਥੋੜ੍ਹਾ ਮੋਟਾ ਪਾਇਆ ਕਰੋ ਮੁਰਗੀਆਂ ਨੂੰ, ਕਿਉਂਕਿ ਨਿਰੀ ਫੀਡ ਨਾਲ ਫੀਡ ਗਰਮ ਹੁੰਦੀ ਆ ਤੇ ਉਹਦੇ ਨਾਲ ਥੋੜ੍ਹਾ ਜਿਹਾ ਪੋਟਾ ਇਹਦਾ ਹੋ ਜਾਂਦਾ, ਜਾਮ ਜੂਮ ਹੋ ਜਾਂਦਾ ਜਾਂ ਥੋੜ੍ਹਾ ਮੋਟਾ ਨਾ ਬਿਮਾਰ ਜਿਹੇ ਹੋ ਜਾਂਦੇ ਆ। ਜਦੋਂ ਆਪਾਂ ਉਹਨਾਂ ਨੂੰ ਹਰਾ ਚੀਜ਼ ਪਾਉਂਦੇ ਹਾਂ, ਘਾਹ ਘੂਹ ਹਰਾ ਪਾਉਂਦੇ ਹਾਂ, ਉਹਦੇ ਨਾਲ ਨਾ ਮੁਰਗੀਆਂ ਜਮਾਂ ਬਿਲਕੁਲ ਵਧੀਆ ਰਹਿੰਦੀਆਂ, ਠੀਕ ਆ, ਹੈਲਦੀ ਰਹਿੰਦੀਆਂ ਬਾਈ ਜੀ। ਤੇ ਠੀਕ ਆ ਬਾਈ ਜੀ, ਜੇ ਕੋਈ ਕਿਸੇ ਨੂੰ ਕੋਈ ਵੀ ਹੋਵੇ ਵੀ ਜਾਨਵਰ ਬਿਮਾਰ ਹੋਵੇ ਤਾਂ ਆਪਾਂ ਨੂੰ ਬਈ ਕਮੈਂਟ ਕਰ ਦਿਓ ਜੇ, ਤੇ ਆਪਾਂ ਬਾਈ ਜੀ ਤੁਹਾਨੂੰ ਵੀਡੀਓ ਬਣਾ ਕੇ ਪੂਰਾ ਹੱਲ ਦੱਸਾਂਗੇ ਉਹਦਾ ਵੀ ਕਿਹੜੀ ਬਿਮਾਰੀ ਲਈ ਕਿਹੜੀ ਦਵਾਈ ਹੈ। ਠੀਕ ਆ ਬਾਈ, ਧੰਨਵਾਦ, thank you.